ਦਾ Pizza paradise ਮਹਿਤਾ ਚੌਂਕ ਵਿਖੇ ਬਾਬਾ ਬਕਾਲਾ ਸਾਹਿਬ ਰੋਡ ਤੇ ਸਾਹਮਣੇ ਜਨਤਾ ਮਾਡਲ ਸਕੂਲ ਦੇ। ਇਹ ਗੁਰਸਿੱਖ ਵੀਰ ਨੇ ਚਾਰ, ਜਿਨ੍ਹਾਂ ਨੇ ਬਾਹਰਲਾ ਮੁਲਕ ਨਹੀਂ ਚੁਣਿਆ, ਇਹਨਾਂ ਨੇ ਆਪਣੀ ਧਰਤੀ ਪੰਜਾਬ ਤੇ ਵੇਖੋ ਪੀਜ਼ਾ ਹੱਟ ਖੋਲ੍ਹਿਆ। ਇੰਨੀਆਂ ਵਧੀਆ ਚੀਜ਼ਾਂ ਬਣਾਉਂਦੇ ਆ, ਕਣਕ ਦੇ ਆਟੇ ਦਾ ਬੇਸ ਪੀਜ਼ੇ ਦਾ, ਹੋਰ ਸੈਂਡਵਿਚ, ਹੋਰ ਕੌਫੀ, ਕੋਈ ਵੀ ਚੀਜ਼ ਤੁਸੀਂ ਇਹਨਾਂ ਕੋਲ ਲੈਣੀ ਹੋਵੇ ਤੇ ਮੈਨੂੰ ਵੀ ਇਹਨਾਂ ਦਾ ਮੈਂ ਨਾਲ ਹੀ ਤੁਹਾਨੂੰ ਕਰ ਰਿਹਾ, ਉੱਤੇ ਵੇਖ ਕੇ ਇਹਨਾਂ ਨੂੰ ਆਰਡਰ ਕਰ ਸਕਦੇ। ਨੰਬਰ ਦਿੱਤੇ ਆ ਇਹਨਾਂ ਗੁਰਸਿੱਖ ਵੀਰਾਂ ਦੀ। ਇੰਨੀ ਕੁ ਮਦਦ ਕਰੋ ਭਾਊ ਜੀ ਕਿ ਵੀਰ ਇੱਥੇ ਹੀ ਇਹਨਾਂ ਨੂੰ ਅਮਰੀਕਾ ਕੈਨੇਡਾ ਵਾਲੇ ਨਜ਼ਾਰੇ ਆ ਜਾਣ। ਇਹਨਾਂ ਨੇ ਚੰਗੀਆਂ ਚੀਜ਼ਾਂ ਆਪਣੇ ਹੱਥੀਂ, ਫਿਰ ਕੋਈ ਕਾਮਾ ਨਹੀਂ, ਕਿਸੇ ਨੂੰ ਨਹੀਂ ਰੱਖਿਆ, ਆਪਣੇ ਹੱਥੀਂ ਸਫਾਈ ਇੰਨੀ, ਸਾਰੇ ਅੰਮ੍ਰਿਤਧਾਰੀ ਸਿੰਘ ਨੇ। ਤੇ ਵਾਹਿਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਦੇ ਮਿਹਰ ਕਰਨ, ਗੁਰੂ ਹਰਗੋਬਿੰਦ ਸਾਹਿਬ ਇਹਨਾਂ ਦੇ ਚੜ੍ਹਦੀ ਕਲਾ ਕਰਨ ਤੇ ਤੁਸੀਂ ਵੀ ਦੱਬ ਕੇ ਲਾ ਦਿਓ।